ਹਾਂ ਵੀ ਕਿਸਾਨ ਭਰਾਵੋ, ਆਪਾਂ ਖੜੇ ਆਂ ਬਾਈ ਲੁਧਿਆਣੇ ਯੂਨੀਵਰਸਿਟੀ ਮੇਲੇ ਤੇ, ਤੇ ਆਪਾਂ ਖੜੇ ਆਂ ਸ੍ਰੀਰਾਮ ਦੀ ਜੋ ਕਿ ਸਟਾਲ ਲੱਗੀ ਹੋਈ ਹੈ, ਤੇ ਆਪਾਂ ਡਾਕਟਰ ਸਾਹਿਬ ਤੋਂ ਲੈਣੇ ਆ ਜਾਣਕਾਰੀ ਕਿ ਇਸ ਵਾਰ ਕਿਹੜੇ ਕਿਹੜੇ ਕਣਕ ਦੇ ਜਿਹੜੇ ਨਵੇਂ ਬੀਜ ਆਏ ਨੇਗੇ ਤੇ ਉਹਨਾਂ ਬਾਰੇ ਲੈਣੇ ਆ ਜਾਣਕਾਰੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਇਸ ਵਾਰ ਜੀ ਆਪਾਂ ਕਣਕ ਦੀ ਕਿਹੜੀ ਕਿਹੜੀ ਵੈਰਾਈਟੀ ਆ ਨਵੀਂ ਜਿਹੜੀ ਆ ਰਹੀ ਹੈ ਜੀ ਮਾਰਕੀਟ 'ਚ?
ਸਰ, ਸ਼੍ਰੀਰਾਮ ਦੀਆਂ ਪੁਰਾਣੀਆਂ ਜਿਹੜੀਆਂ ਵੈਰਾਈਟੀਆਂ ਆ ਰਹੀਆਂ ਨੇ, ਮਜ਼ਬੂਤ ਕਿਸਾਨਾਂ ਦਾ ਵਿਸ਼ਵਾਸ ਹੈ, ਉਹ 252 ਤੇ 272 ਹੈ।
ਠੀਕ ਹੈ ਜੀ।
ਤੇ ਪਿਛਲੇ 2-3 ਸਾਲਾਂ ਤੋਂ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ ਨੇ, ਉਹ ਹੈ ਸ਼੍ਰੀਰਾਮ ਸੁਪਰ 5-SR-05 ਅਤੇ ਸ਼੍ਰੀਰਾਮ ਸੁਪਰ 3SR 72।
ਤੇ ਇਹਨਾਂ ਦਾ ਜਿਹੜਾ ਝਾੜ ਹੈ, ਔਸਤਨ ਝਾੜ ਕੀ ਰਹਿ ਰਿਹਾ?
ਸਰ, ਔਸਤਨ ਝਾੜ ਵਾਹਣ ਨੂੰ ਦੇਖ ਦੇਖ ਕੇ ਤੇ ਸੇਵਾ ਨੂੰ ਦੇਖ ਦੇਖ ਕੇ ਹੈ। ਵੈਸੇ ਆਮ ਕਰਕੇ 23-24 ਕੁਇੰਟਲ ਤੋਂ ਲੈ ਕੇ 29-30 ਕੁਇੰਟਲ ਤੱਕ ਕਿਸਾਨ ਸਾਨੂੰ ਆ ਕੇ ਦੱਸ ਰਹੇ ਨੇ ਕਿ ਇਹਨਾਂ ਦੇ ਵਧੀਆ ਝਾੜ ਆਏ ਨੇ। ਜਿੱਥੇ ਡਾਕਰ ਤੇ ਵਧੀਆ ਵਾਹਣ ਨੇ ਤਾਂ ਉੱਥੇ ਵਧੀਆ ਇਹਦੀ ਖੇਤੀ ਆ ਰਹੀ ਹੈ।
ਤੇ ਜਿਵੇਂ ਮੌਸਮ ਦਾ ਹੁੰਦਾ ਹੈ, ਕਈ ਵਾਰ ਮੌਸਮ ਦੀ ਜ਼ਿਆਦਾ ਗਰਮੀ ਗੁਰਮੀ ਪੈ ਜਾਂਦੀ ਹੈ, ਝਾੜ ਘਟਣ ਦੇ ਕੋਈ ਮੌਸਮ ਦੀ ਝਾਲ ਝੱਲਣਗੇ ਵੀ?
ਇਹ ਬਾਕੀ ਜਿਹੜੀਆਂ ਰਵਾਇਤੀ ਵੈਰਾਈਟੀਆਂ ਹੈ, ਉਹਨਾਂ ਨਾਲੋਂ ਇਹਨਾਂ ਵਿੱਚ ਵੱਧ ਸਮਰੱਥਾ ਹੈ ਕਿ ਇਹ ਮੌਸਮ ਦੀ ਮਾਰ ਨੂੰ ਝੱਲਦੇ ਨੇ, ਗਰਮੀ ਨੂੰ। ਪਰ ਇਹੋ ਜਿਹੀ ਗੱਲ ਨਹੀਂ ਕਿ ਬਿਲਕੁਲ ਕੋਈ ਫਰਕ ਨਹੀਂ ਪਊਗਾ। ਗਰਮੀ ਦੇ ਨਾਲ ਕੁਛ ਨਾ ਕੁਛ ਅਸਰ ਜ਼ਰੂਰ ਪੈਂਦਾ ਹੈ, ਸਭ ਵੈਰਾਈਟੀ ਨੂੰ ਦਾਬ ਪਊਗੀ, ਪਰ ਸਾਡੀ ਵੈਰਾਈਟੀ ਨੂੰ ਅਨਿਆ ਵੈਰਾਈਟੀ ਦੇ ਮੁਕਾਬਲੇ ਦਾਬ ਘੱਟ ਪਊਗੀ। ਇਸ ਕਰਕੇ ਜਦ ਵੀ ਗਰਮੀ ਪੈਂਦੀ ਹੈ ਵੱਧ ਫਰਵਰੀ ਮਾਰਚ ਵਿੱਚ, ਤਾਂ ਸਾਰੇ ਕਿਸਾਨ ਖੁਦ ਕਹਿੰਦੇ ਨੇ ਕਿ ਸ਼੍ਰੀਰਾਮ ਦੀ ਵੈਰਾਈਟੀਆਂ ਜਿਹੜੀਆਂ ਇੱਥੇ ਸਾਡੀਆਂ ਜ਼ਿਆਦਾ ਕਾਮਯਾਬ ਹੋ ਕੇ ਨਿਕਲੀਆਂ।
ਤੇ ਅਗੇਤੀ ਵੈਰਾਈਟੀ ਵਾਸਤੇ ਆਪਾਂ ਕਿਹੜੀ ਵਰਤ ਸਕਦੇ ਹਾਂ, ਪਛੇਤੀ ਜਾਂ ਮੀਡੀਅਮ? ਤਿੰਨੋਂ ਵੈਰਾਈਟੀਆਂ ਦੱਸ ਦਿਓ।
ਇਹ ਵੈਰਾਈਟੀ ਤੁਸੀਂ ਅਗਰ ਅਗੇਤੀ ਵਿੱਚ ਵਰਤਣਾ ਚਾਹੁੰਦੇ ਹੋ ਤਾਂ ਸ਼੍ਰੀਰਾਮ ਸੁਪਰ 5SR-05 ਦੀ ਵਰਤੋਂ ਜ਼ਰੂਰ ਜ਼ਰੂਰ ਕਰੋ ਇੱਕ ਵਾਰੀ। ਇਹਦੀ ਖਾਸੀਅਤ ਹੈ, ਬੌਣੀ ਕਿਸਮ ਦੀ ਵੈਰਾਈਟੀ ਹੈ, 90 ਤੋਂ 95 ਸੈਂਟੀਮੀਟਰ ਦਾ ਕੱਦ ਰਹਿੰਦਾ ਹੈ, ਫੁਟਾਰਾ ਵੀ ਵੱਧ ਹੁੰਦਾ ਹੈ ਤੇ ਪ੍ਰਤੀ ਬੱਲੀ ਦਾਣਿਆਂ ਦੀ ਸੰਖਿਆ ਵੀ ਇਹਦੀ ਵੱਧ ਹੁੰਦੀ ਹੈ।
ਤੇ ਜਿਵੇਂ ਆਪਾਂ ਕਹੀਏ ਵੀ ਮੀਡੀਅਮ ਜੀ ਆ ਗਈ, ਜਿਵੇਂ ਆਪਾਂ ਕਹਿ ਦਈਏ ਵੀ ਇੱਕ ਤਾਂ ਲੇਟ ਵਾਲੀ ਵੈਰਾਈਟੀ ਹੋ ਗਈ, ਇੱਕ ਵਿੱਚ ਵਿਚਾਲੇ ਵਾਲੀ ਵੈਰਾਈਟੀ ਹੁੰਦੀ ਹੈ, ਉਹਦੇ ਵਾਸਤੇ ਕਿਹੜੀ ਰਿਕਮੈਂਡ ਕਰਦੇ ਆਪਾਂ?
ਵੈਸੇ ਜਿਹੜੀ ਇੱਥੇ ਕਿਸਾਨਾਂ ਦਾ ਵਿਸ਼ਵਾਸ ਬਣਿਆ ਹੋਇਆ ਪੰਜਾਬ ਦੇ ਵਿੱਚ, ਲੇਟ ਵਿੱਚ ਵੱਧ ਵਿਸ਼ਵਾਸ ਪੁਰਾਣਾ 252 ਦਾ ਬਣਿਆ ਹੋਇਆ ਹੈ। ਸਾਡੇ ਅੱਜ ਵੀ ਕਿਸਾਨ ਆਏ ਨੇ ਜਿਹੜੇ 252 ਨੂੰ ਦਸੰਬਰ ਦੇ ਲਾਸਟ ਵਿੱਚ ਲਾ ਕੇ ਵੀ 23-23, 24-24 ਕੁਇੰਟਲ ਕੱਢ ਲੈਂਦੇ ਨੇ। ਪਰ ਮੈਂ ਫੇਰ ਬਾਰ-ਬਾਰ ਉਹੀ ਗੱਲ ਕਹਿਣਾ, ਖੇਤ ਦੇ ਵਿੱਚ ਪੁਰਾਣੀ ਖਾਦ ਕਿੰਨੀ ਪਈ ਹੋਈ ਹੈ ਉਹ ਵੀ ਡਿਪੈਂਡ ਕਰਦਾ ਹੈ ਤੇ ਕਿਹੜੇ ਇਲਾਕੇ ਦਾ ਕਿਹੋ ਜਿਹਾ ਖੇਤ ਹੈ ਉਹ ਤੇ ਵੀ ਡਿਪੈਂਡ ਕਰਦਾ ਹੈ।
ਜਿਵੇਂ ਆਪਣੀ ਕਿੱਥੇ ਕਿੱਥੇ ਪਰਚੇਜ਼ ਕਰ ਸਕਦੇ ਨੇ ਕਿਸਾਨ ਵੀਰ ਇਹ ਚੀਜ਼ ਨੂੰ?
ਇਹ ਆਲ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਸਾਡੇ ਬੀਜ ਉਪਲਬਧ ਨੇ, ਇਲਾਕੇ ਦੇ ਹਿਸਾਬ ਨਾਲ ਆਪਾਂ ਦੱਸ ਸਕਦੇ ਹਾਂ।
ਠੀਕ ਹੈ ਜੀ, ਧੰਨਵਾਦ ਸਰ। ਲਓ ਜੀ ਭਰਾਵੋ, ਸ੍ਰੀਰਾਮ ਦੀਆਂ ਵੈਰਾਈਟੀਆਂ ਨੇ ਤੁਹਾਨੂੰ ਡਾਕਟਰ ਸਾਹਿਬ ਨੇ ਦੱਸੀਆਂ ਨੇਗੀਆਂ। ਹਰੇਕ ਜ਼ਿਲ੍ਹੇ ਚੋਂ ਜਿੱਥੋਂ ਵੀ ਤੁਸੀਂ ਚਾਹੋਗੇ ਤੁਹਾਨੂੰ ਉੱਥੋਂ ਮਿਲ ਜਾਣਗੀਆਂ। ਬਾਕੀ ਵੀਡੀਓ ਸ਼ੇਅਰ ਕਰਿਓ ਅੱਗੇ ਕਿਸਾਨ ਵੀਰਾਂ ਤੱਕ। ਆਹ ਨਵੀਂ ਵੈਰਾਈਟੀ ਆਈ ਹੈ ਇਹਨਾਂ ਦੀ,
ਸ਼੍ਰੀਰਾਮ ਸੁਪਰ,
ਸ੍ਰੀਰਾਮ ਸੁਪਰ 5SR-05। ਤੇ ਸ਼ੇਅਰ ਜ਼ਰੂਰ ਕਰਿਓ ਅੱਗੇ ਵੀਡੀਓ ਨੂੰ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਧੰਨਵਾਦ ਜੀ।